ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਭੈਣ ਛੱਡੂਗੀ ਇਹ ਵਾਲਾ ਸੂਟ। ਦੇਖੋ, ਇੰਨਾ ਪਿਆਰਾ ਕਲਰ ਤੇ ਇੰਨਾ ਪਿਆਰਾ ਡਿਜ਼ਾਈਨ ਹੈ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ shimar ਪਸ਼ਮੀਨਾ ਹੈ। ਦੇਖੋ, ਡਿਜ਼ਾਈਨ ਇਹਦਾ ਬਹੁਤ ਸੋਹਣਾ ਹੈਗਾ। shimar ਪਸ਼ਮੀਨੇ ਦਾ ਸੂਟ ਹੈ ਇਹ। ਇਹਦੇ ਨਾਲ ਜਿਹੜੀ ਬਾਟਮ ਲੱਗੀ ਨਾ, ਅਲਪਾਈਨ ਦੀ ਲੱਗੀ ਹੋਈ, ਸੌਰੀ, ਪਸ਼ਮੀਨੇ ਦੀ ਲੱਗੀ ਹੋਈ ਹੈ। ਕੋਈ ਸੂਟ ਨਹੀਂ ਜੀ ਛੱਡਣ ਵਾਲਾ, ਇੰਨੇ ਸੋਹਣੇ ਲੱਗਣੇ ਆ ਪਾਏ ਸੂਟ ਇਹ। ਜਿਵੇਂ velvet ਦੇ ਸੂਟ ਤਾਂ ਹੋਰ ਹੀ ਲੱਗਦੇ ਹੁੰਦੇ ਨਾ ਕਈ ਵਾਰ। ਸੂਟ ਆਪਣੇ ਕੋਲੇ ਪਹਿਲਾਂ ਵੀ ਆਏ ਸੀ, ਪਰ ਇਹ ਡਿਜ਼ਾਈਨ ਨਹੀਂ ਮਿਲੇ ਸੀਗੇ ਜੀ ਆਪਾਂ ਨੂੰ। ਹੁਣ ਬਹੁਤ ਸੋਹਣੇ ਡਿਜ਼ਾਈਨ ਆਏ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਬੁਟੀਕ ਹੈ ਜੀ ਅਤੇ ਕੱਪੜੇ ਦਾ ਕੰਮ ਵੀ ਹੈ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੇ ਕੋਲੇ ਜਿਵੇਂ ਆਰੀ work, zari work, thread work, hand work, ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ। ਅਤੇ ਸਟਿਚਿੰਗ ਵਿੱਚ ਜਿਵੇਂ ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ ਅਤੇ ਕਿਸੇ ਵੀ ਤਰ੍ਹਾਂ ਦੀ ਡਰੈਸ ਵਗੈਰਾ ਤੁਸੀਂ ਤਿਆਰ ਕਰਵਾਉਣੀ ਹੋਵੇ ਤਾਂ ਆਪਣੇ ਤੋਂ ਕਰਵਾ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਵੇ ਆਏ ਹਾਂ, ਜਿਵੇਂ ਕਿ velvet ਦੇ ਸੂਟ ਹੈਗੇ ਆ ਅਤੇ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਆਏ ਆ ਜਿਹੜੇ ਵਿਦ ਸਟਾਲ ਹੈਗੇ ਇਹਨਾਂ ਨਾਲ, ਉਹ ਤੁਹਾਨੂੰ ਦਿਖਾਉਣੇ ਆ। ਤੁਸੀਂ ਪਲੀਜ਼ ਜੇ ਕੋਈ ਸੂਟ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਲਦੀ ਕਰ ਦਿਆ ਕਰੋ, ਕਿਉਂਕਿ ਤੁਸੀਂ ਕਈ ਭੈਣਾਂ ਨੇ ਨਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ ਨੂੰ, ਉਹਨਾਂ ਕੋਲੇ ਵੀਡੀਓ ਲੇਟ ਪਹੁੰਚਦੀ ਹੈ ਅਤੇ ਉਹਨਾਂ ਉਹ ਫਿਰ ਬਾਅਦ 'ਚ ਆਰਡਰ ਕਰਦੇ ਆ, ਉਦੋਂ ਤੱਕ ਸਾਡੇ ਕੋਲੇ ਸੂਟ ਸੇਲ ਹੋ ਜਾਂਦੇ ਆ। ਪਲੀਜ਼ ਪਹਿਲਾਂ ਤਾਂ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਵੀਡੀਓ ਪਹੁੰਚ ਸਕੇ ਅਤੇ ਤੁਸੀਂ ਸਭ ਤੋਂ ਪਹਿਲਾਂ ਆਪਾਂ ਨੂੰ ਆਰਡਰ ਕਰ ਸਕੋ। ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਆਪਣੇ ਸੂਟ। ਹਾਂਜੀ, ਇਹ ਰਿਹਾ ਆਪਣਾ ਪਹਿਲਾ ਸੂਟ। ਦੇਖੋ ਜੀ, ਇਹ ਪਸ਼ਮੀਨੇ ਦੇ ਸੂਟ ਹੈ, ਪਿਓਰ ਪਸ਼ਮੀਨੇ ਦੇ ਸੂਟ ਹੈਗੇ ਆ। ਪਿਓਰ ਵੂਲਨ ਦੀ ਬਾਟਮ ਹੈ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਸੂਟ ਹੈ ਇਹ। ਇਸ ਤਰ੍ਹਾਂ ਇਹਦੇ ਨੈਕ ਪੱਟੀ ਬਣੀ ਹੋਈ ਹੈ। ਸੌਰੀ, ਮੇਰਾ ਗਲਾ ਖਰਾਬ ਹੈ ਜੀ, ਪਲੀਜ਼ ਇਗਨੋਰ ਕਰਨਾ। ਦੇਖੋ, ਇਸ ਤਰ੍ਹਾਂ ਇਹਦੇ ਪੱਟੀ ਬਣੀ ਹੋਈ ਹੈ, ਇਸ ਤਰ੍ਹਾਂ ਇਹਦੇ ਘੇਰੇ ਤੇ ਬਾਰਡਰ ਬਣਿਆ ਹੋਇਆ ਹੈ। ਦੇਖੋ, ਪ੍ਰਿੰਟ ਕਿੰਨਾ ਸੋਹਣਾ, ਬਰੀਕ ਪ੍ਰਿੰਟ ਹੈ, ਬਿਲਕੁਲ ਵਾਈਨ ਕਲਰ ਹੈ ਇਹ, ਵਾਈਨ ਕਲਰ ਹੈ ਇਹ ਵਾਲਾ। ਦੇਖੋ, ਬਰੀਕ ਪ੍ਰਿੰਟ ਹੈ ਬਿਲਕੁਲ। ਕਈ ਭੈਣਾਂ ਵੱਡਾ ਪ੍ਰਿੰਟ ਪਸੰਦ ਨਹੀਂ ਕਰਦੀਆਂ, ਉਹਨਾਂ ਲਈ ਇਹ ਵਧੀਆ ਸੂਟ ਹੈਗੇ ਬਰੀਕ ਪ੍ਰਿੰਟ ਦੇ। ਇਹ ਵਾਲੀ ਇਹਦੇ ਨਾਲ ਬਾਟਮ ਹੈ। ਦੇਖੋ, ਪਿਓਰ ਪਸ਼ਮੀਨੇ ਦੇ ਸੂਟ ਹੈ ਜੀ ਇਹ। ਦੇਖੋ ਜੀ, ਇਹ ਵਾਲਾ ਦਾ ਸਟਾਲ ਹੈ, ਸੋਰੀ ਸ਼ਾਲ ਹੈ, ਪੂਰਾ ਡਬਲ ਸ਼ਾਲ ਹੈ। ਦੇਖੋ, ਇਸ ਤਰ੍ਹਾਂ ਦਾ ਸ਼ਾਲ ਹੈ ਇਹ। ਹਾਂਜੀ, ਇਹ ਨਾ ਥੋੜਾ ਡਾਰਕ ਹੈਗਾ ਸੂਟ ਦਾ ਕਲਰ, ਇਹ ਤੇ ਕੈਮਰੇ 'ਚ ਨਾ ਤੁਹਾਨੂੰ ਥੋੜਾ ਲਾਈਟ ਦਿਖ ਰਿਹਾ ਹੈਗਾ, ਥੋੜਾ ਜਿਹਾ ਡਾਰਕ ਹੈਗਾ। ਹਾਂਜੀ, ਵਾਈਨ ਕਲਰ ਦਾ ਸੂਟ ਹੈ ਇਹ। ਦੇਖੋ, ਬਹੁਤ ਸੋਹਣਾ ਸੂਟ ਹੈ ਇਹ। ਦੇਖੋ, ਇੱਧਰ ਆਹ ਫੋਟੋ ਤੁਹਾਨੂੰ ਦਿਖਾ ਰਹੇ ਹਾਂ, ਇਸ ਤਰ੍ਹਾਂ ਸੂਟ ਬਣੂਗਾ ਇਹ। ਦੇਖੋ, ਇਸ ਤਰ੍ਹਾਂ ਦੇ ਬਾਜੂ ਤੇ ਵੀ ਡਿਜ਼ਾਈਨ ਹੈਗਾ, ਨੈਕ ਤੇ ਵੀ ਹੈ, ਘੇਰੇ ਤੇ ਬਾਰਡਰ ਆ ਗਿਆ। ਇਸ ਤਰ੍ਹਾਂ ਸਟਾਲ ਹੈ, ਪਲੇਨ ਬਾਟਮ ਹੈ ਇਹਦੇ ਨਾਲ। ਹਾਂਜੀ, ਇਹਦੇ 'ਚ ਆਪਣੇ ਕੋਲ ਤਿੰਨ ਕਲਰ ਹੈਗੇ। ਹਾਂਜੀ, ਇੱਕ ਵਾਲਾ ਇਹਦੇ 'ਚ, ਇੱਕ ਆਹ ਵਾਲਾ ਕਲਰ ਇਹਦੇ 'ਚ।
ਹਾਂਜੀ, ਇਹ ਵੀ ਪਸ਼ਮੀਨੇ ਦੇ ਹੀ ਹੈ। ਹਾਂਜੀ, ਪਿਓਰ ਪਸ਼ਮੀਨੇ ਦੇ ਸੂਟ ਹੈ ਇਹ। ਪੂਰਾ ਮੋਟਾ, ਪੂਰਾ ਗਰਮ ਕੱਪੜਾ ਹੈ ਜੀ, ਤੁਸੀਂ ਬੇਚਿੰਤ ਹੋ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਦੇਖੋ ਇਹ ਵਾਲਾ ਇਹਦਾ ਘੇਰਾ ਹੈਗਾ। ਦੇਖੋ ਇਹ ਵਾਲੇ ਇਹਦੇ ਨੈਕ ਤੇ ਬਣਿਆ ਡਿਜ਼ਾਈਨ, ਇਹ ਵਾਲੀ ਪੱਟੀ ਨੈਕ ਤੇ ਆ ਗਈ ਜੀ। ਇਹ ਵਾਲੀਆਂ ਇਸ ਤਰ੍ਹਾਂ ਇਹ ਲਸਰਾਂ ਆ ਗਈਆਂ ਟੇਢੀਆਂ ਇਹਦੇ ਵਿੱਚ। ਇਹ ਇਹਦਾ ਘੇਰਾ ਆ ਗਿਆ। ਦੇਖੋ ਬਹੁਤ ਸੋਹਣਾ ਡਿਜ਼ਾਈਨ ਬਣਿਆ। ਪਹਿਲਾਂ ਵੀ ਆਪਣੇ ਕੋਲੇ ਇਦਾਂ ਦੇ ਘੇਰੇ ਵਾਲੇ ਸੂਟ ਆਏ ਸੀਗੇ, ਉਹ ਕਈ ਭੈਣਾਂ ਨੇ ਆਰਡਰ ਕੀਤਾ ਸੀ। ਉਹ ਸੂਟ ਆਪਣੇ ਕੋਲੇ ਸਿੰਗਲ ਪੀਸਾਂ 'ਚ ਹੀ ਆਏ ਸੀ, ਉਦੋਂ ਸਿੰਗਲ ਪੀਸ ਰਹਿ ਗਏ ਸੀ, ਉਹ ਦਿਖਾਏ ਸੀ ਤੁਹਾਨੂੰ। ਕਈ ਭੈਣਾਂ ਨੇ ਉਦੋਂ ਮੰਗੇ ਸੀ ਸੂਟ, ਉਦੋਂ ਇਹ ਮਿਲੇ ਨਹੀਂ ਸੀਗੇ। ਦੇਖੋ ਇਸ ਤਰ੍ਹਾਂ ਦਾ ਘੇਰਾ ਹੁਣ ਫੇਰ ਆਇਆ। ਦੇਖੋ ਨੀਚੇ ਘੇਰੇ ਤੇ ਵੀ ਬਾਰਡਰ ਬਣਿਆ ਹੋਇਆ, ਇਸ ਤਰ੍ਹਾਂ ਇਹ ਘੇਰੇ ਤੇ ਆ ਗਿਆ। ਉੱਪਰ ਨੈਕ ਬਣੀ ਵੀ ਹੈ, ਨੈਕ ਪੱਟੀ ਬਣੀ ਵੀ ਨੈਕ ਤੇ। ਇਹਦੇ ਨਾਲ ਦੇਖੋ ਇਹ ਵਾਲੀ ਬਾਟਮ ਹੈ, ਇਹ ਗ੍ਰੀਨ ਕਲਰ ਹੈ ਜੀ। ਦੇਖੋ ਗ੍ਰੀਨ ਕਲਰ ਦਾ ਸੂਟ ਹੈ ਇਹ। ਕੋਈ ਉਲਾਂਭਾ ਨਹੀਂ ਜੀ ਇਸ ਕੱਪੜੇ ਦਾ, ਤੁਸੀਂ ਬੇਚਿੰਤ ਹੋ ਕੇ ਲੈ ਸਕਦੇ ਹੋ। ਦੇਖੋ ਇਹ ਵਾਲਾ ਦਾ ਸ਼ਾਲ ਹੈ। ਬਹੁਤ ਸੋਹਣੇ ਸੂਟ ਹੈ ਜੀ, ਆਫਰ 'ਚ ਹੀ ਆ ਹੁਣ ਇਹ ਸੂਟ। ਇਹ ਸੀਜ਼ਨ 'ਚ ਇਹ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇਹ ਨੌ ਸੌ ਦਾ, ਹਜ਼ਾਰ ਦਾ ਐ ਸੂਟ ਵਿਕਦੇ ਸੀਗੇ। ਅੱਜ ਇਹਦਾ ਰੇਟ ਹੈਗਾ ਜੀ ਸਾਢੇ ਛੇ ਸੌ ਰੁਪਏ, ਛੇ ਸੌ ਪੰਜਾਹ ਰੁਪਏ। ਅੱਜ ਦਾ ਰੇਟ ਛੇ ਸੌ ਪੰਜਾਹ ਰੁਪਏ ਜੀ, ਸ਼ਿਪਿੰਗ ਅਲੱਗ ਤੋਂ ਲੱਗੇਗੀ। ਛੇ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਇਹਦੇ 'ਚ ਤਿੰਨ ਤਿੰਨ ਕਲਰ ਹੈ, ਤੁਹਾਨੂੰ ਮੈਂ ਦਿਖਾਉਣੀ ਆ। ਆਹ ਦੇਖੋ ਇਹ ਵਾਲਾ ਡਿਜ਼ਾਈਨ ਹੈ ਇਹ 'ਚ, ਆ ਫੋਟੋ ਤੇ ਬਣਿਆ ਹੋਇਆ ਇਹ ਡਿਜ਼ਾਈਨ ਹੈ ਇਹ ਵਾਲੇ ਸੂਟ ਦਾ। ਇਸ ਤਰ੍ਹਾਂ ਦੇ ਘੇਰੇ ਤੇ ਬਾਰਡਰ ਆ ਗਿਆ। ਦੇਖੋ ਇਸ ਤਰ੍ਹਾਂ ਟੇਢੀਆਂ ਲਸਰਾਂ ਆ ਗਈਆਂ, ਇਹ ਬਾਰਡਰ ਆ ਗਿਆ, ਨੀਚੇ ਫੇਰ ਬਾਰਡਰ ਆ ਗਿਆ ਇਹਦੇ। ਬਹੁਤ ਸੋਹਣਾ ਸੂਟ ਬਣਦਾ। ਹਾਂਜੀ, ਇੱਕ ਆਪਣਾ ਇਹ ਵਾਲਾ ਦੇਖੋ ਸੂਟ। ਇਹ 'ਚ ਕਲਰ ਤਿੰਨੋਂ ਅਲੱਗ-ਅਲੱਗ ਦੇ ਹੋਣਗੇ, ਡਿਜ਼ਾਈਨ ਵੀ ਤਿੰਨੇ ਅਲੱਗ-ਅਲੱਗ ਦੇ ਹੋਣਗੇ। ਦੇਖੋ ਇੱਕ ਇਹ ਵਾਲਾ ਡਿਜ਼ਾਈਨ ਆ ਗਿਆ ਇਹ 'ਚ। ਦੇਖੋ ਇਸ ਇਹਦੇ ਵੀ ਇਸ ਤਰ੍ਹਾਂ ਹੀ ਘੇਰੇ ਤੇ ਪੱਟੀ ਆ ਗਈ, ਬਰੀਕ ਪ੍ਰਿੰਟ ਸਾਰਾ ਆਲ ਓਵਰ ਆ ਗਿਆ। ਨੀਚੇ ਇਸ ਤਰ੍ਹਾਂ ਇਹਦੇ ਬਾਰਡਰ ਆ ਗਿਆ, ਇਸ ਤਰ੍ਹਾਂ ਬਾਰਡਰ ਆ ਗਿਆ ਨੀਚੇ। ਦੇਖੋ ਪੂਰਾ ਗਰਮ ਕੱਪੜਾ ਜੀ, ਪਿਓਰ ਵੂਲਨ 'ਚ ਹੈ, ਪੂਰਾ ਗਰਮ। ਦੇਖੋ ਸਰਦੀ ਵਾਲਾ ਸੂਟ ਜੀ ਜੇ ਆਪਾਂ ਇੱਕ ਵਾਰੀ ਬਣਾ ਲੈਣੇ ਨਾ ਤੇ ਘੱਟੋ ਘੱਟ ਚਾਰ ਪੰਜ ਸਾਲ ਨਹੀਂ ਜਾਂਦਾ ਗਾ। ਤੇ ਇਹ ਤਾਂ ਬਸ ਆਪਣੀ ਲੇਡੀ ਦੀ ਆਦਤ ਹੁੰਦੀ ਹੈ ਵੀ ਆਪਾਂ ਦੋ ਸਰਦੀ ਪਾਉਣੇ ਆ, ਮੁੜ ਕੇ ਕਿਸੇ ਨੂੰ ਦੇ ਦਿੰਦੇ ਆ, ਹਨਾ। ਫਿਰ ਐਂ ਹੋ ਜਾਂਦਾ ਵੀ ਇਹ ਤਾਂ ਪੁਰਾਣਾ ਹੋ ਗਿਆ, ਆਪਾਂ ਹੁਣ ਹੋਰ ਬਣਾਈਏ। ਪਰ ਜੇ ਇਹ ਹੰਢਦੇ ਬਹੁਤ ਹੈ ਜੀ ਸੂਟ। ਦੇਖੋ ਇਹ ਵਾਲਾ ਇਹਦੇ ਨਾਲ ਸ਼ਾਲ ਹੈ। ਦੇਖੋ ਇਹ ਵਾਲੀ ਇਹਦੀ ਫੋਟੋ ਦੇਖੋ, ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਸੂਟ ਬਣੂਗਾ ਇਹ। ਇਹ ਵੀ ਟੈਕਸ ਦੇ ਸੂਟ ਹੈ ਜੀ ਇਹ ਵਾਲੇ ਸਾਰੇ। ਗਲਤ ਕੱਪੜਾ ਨਹੀਂ ਅਸੀਂ ਦੇਵਾਂਗੇ ਜੀ, ਸਾਨੂੰ ਤੁਹਾਨੂੰ ਬ੍ਰਾਂਡਡ ਸੂਟ ਹੀ ਦੇਵਾਂਗੇ। ਦੇਖੋ ਇਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਭੈਣ ਛੱਡੂਗੀ ਇਹ ਵਾਲਾ ਸੂਟ। ਦੇਖੋ ਇੰਨਾ ਪਿਆਰਾ ਕਲਰ ਤੇ ਇੰਨਾ ਪਿਆਰਾ ਡਿਜ਼ਾਈਨ ਹੈ। ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਇਹਦੇ ਅੱਜ ਕੱਲ੍ਹ ਵਰਕ ਦੇ ਵੀ ਡਿਜ਼ਾਈਨ ਇਸ ਤਰ੍ਹਾਂ ਚੱਲ ਪਏ ਜੀ, ਇੱਦਾਂ ਵਰਕ ਕਰਵਾਉਂਦੇ, ਅੰਬੀ ਵਾਲਾ ਵਰਕ ਬਹੁਤ ਚੱਲੀ ਜਾਂਦਾ ਹੁਣ। ਇਸ ਤਰ੍ਹਾਂ ਦੇਖੋ ਇਹਦੇ ਨੈਕ ਬਣਿਆ ਹੋਇਆ, ਪੱਟੀ ਬਣੀ ਹੈ ਨੈਕ ਤੇ।
ਇਹ ਇਸ ਤਰ੍ਹਾਂ ਇਹਦਾ ਘੇਰੇ ਤੇ ਆ ਗਿਆ ਦੇਖੋ, ਇਸ ਤਰ੍ਹਾਂ ਇਹ ਗਲਾਈ 'ਚ ਬਾਰਡਰ ਆ ਗਿਆ, ਵਿੱਚ ਅੰਬੀ ਬਣੀ ਆ ਗਈ, ਨੀਚੇ ਫੇਰ ਇਹਦੇ ਬਾਰਡਰ ਆ ਗਿਆ। ਬਹੁਤ ਸੋਹਣਾ ਪ੍ਰਿੰਟ ਆ ਦੇਖੋ, ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ। ਇਹਦੇ ਇਸ ਤਰ੍ਹਾਂ ਇਹ ਵਾਲੀ ਇਹਦੀ ਬਾਜੂ ਆ ਗਈ, ਨਾਲ ਹੀ ਇਧਰੋਂ ਬਾਜੂ ਲੱਥੇਗੀ ਇਹਦੀ। ਇਹਦੇ ਨਾਲ ਵੀ ਦੇਖੋ ਪਸ਼ਮੀਨੇ ਦੀ ਬਾਟਮ ਹੈ। ਹਾਂਜੀ, ਇਹ ਵਾਲੇ ਇਹਦੇ ਨਾਲ ਸ਼ਾਲ ਹੈ। ਦੇਖਦੇ ਹਾਂ ਜੇ ਇਸ ਡਿਜ਼ਾਈਨ ਦੀ ਕੋਈ ਫੋਟੋ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖੋ ਇਹ ਵਾਲਾ ਇਹਦਾ ਸ਼ਾਲ ਹੈ, ਸ਼ਾਲ ਵੀ ਬਹੁਤ ਸੋਹਣੇ ਹੈ। ਇਹ ਤਿੰਨ, ਇਹਦੇ 'ਚ ਤਿੰਨ ਕਲਰ ਹੈਗੇ ਆਪਣੇ ਕੋਲ। ਉਹ ਤਿੰਨੇ ਨੀਚੇ ਜਿਹੜੇ ਪਹਿਲਾਂ ਦਿਖਾਏ ਉਹ ਤਿੰਨੇ ਅਲੱਗ-ਅਲੱਗ ਡਿਜ਼ਾਈਨ ਸੀ, ਕਲਰ ਵੀ ਅਲੱਗ-ਅਲੱਗ ਸੀ। ਇਹਦੇ 'ਚ ਆਪਣੇ ਕੋਲ ਤਿੰਨ ਕਲਰ ਹੈ ਇਸ ਡਿਜ਼ਾਈਨ 'ਚ। ਹਾਂਜੀ, ਇਹ ਕਾਫੀ ਕਾਫੀ ਗ੍ਰੇ ਸ਼ੇਡ ਜਿਹਾ ਪੈਂਦਾ ਇਹ ਵਾਲਾ। ਹਾਂਜੀ, ਕੋ ਕਾਫੀ ਜਿਹਾ ਸ਼ੇਡ ਪੈਂਦਾ ਇਹਦਾ, ਵਿੱਚ ਗ੍ਰੇ ਆ ਗਿਆ, ਵਿੱਚ ਕਾਫੀ ਆ ਗਿਆ, ਇੱਦਾਂ ਜੀ ਹੈ ਸਕਿਨ ਕਲਰ ਜਿਹਾ ਵਿੱਚ। ਹਾਂਜੀ, ਕਾਫੀ ਜ਼ਿਆਦਾ ਹੈ ਇਹਦੇ ਵਿੱਚ, ਕਾਫੀ ਕਲਰ ਜ਼ਿਆਦਾ ਹੈ, ਕਾਫੀ ਬਾਟਮ ਹੈ ਇਹਦੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਪਲੀਜ਼ ਸਕਰੀਨਸ਼ਾਟ ਲੈ ਕੇ ਨਾ ਆਪਣਾ ਆਰਡਰ ਜਲਦੀ ਕਰ ਦਿਆ ਕਰੋ, ਲੇਟ ਨਾ ਹੋਇਆ ਕਰੋ ਪਲੀਜ਼। ਉਦੋਂ ਨੂੰ ਸੂਟ ਨਾ ਸੇਲ ਹੋ ਜਾਂਦੇ ਜਦੋਂ ਤੁਸੀਂ ਆਰਡਰ ਕਰਦੇ ਹੋ। ਪਹਿਲਾਂ ਤਾਂ ਰਿਕੁਐਸਟ ਹੈ ਭੈਣਾਂ ਨੂੰ ਵੀ ਸਾਰਿਆਂ ਨਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਇੱਕ ਇਹ ਵਾਲਾ ਕਲਰ ਹੈ ਦੇਖੋ। ਹਾਂਜੀ, ਸੇਮ ਡਿਜ਼ਾਈਨ ਹੋਊਗਾ, ਇੱਕ ਇਹ ਕਲਰ ਹੈ ਦੇਖੋ। ਹਾਂਜੀ, ਇੱਕ ਇਹ ਵਾਲਾ ਕਲਰ ਹੈ ਚ, ਇਹ ਤਾਂਬਾ ਸ਼ੇਡ ਪੈਂਦਾ। ਇਹ ਵੀ ਕਲਰ ਬਹੁਤ ਪਿਆਰਾ ਦੇਖੋ। ਇਹ ਵਾਲਾ, ਇਹ ਵਾਲੀ ਮਸਟਰਡ, ਡਾਰਕ ਮਸਟਰਡ ਜਿਹਾ ਵੀ ਕਹਿ ਸਕਦੇ ਆ ਇਹਨੂੰ, ਤਾਂਬਾ ਸ਼ੇਡ ਜਿਹਾ ਵੀ ਕਹਿ ਸਕਦੇ ਆ। ਇਹ ਵਾਲੀ ਬਾਟਮ ਹੈ ਇਹਦੀ। ਹਾਂਜੀ, ਕਲਰ ਬਿਲਕੁਲ ਸਹੀ ਆਈ ਜਾਂਦਾ ਕੈਮਰੇ 'ਚ, ਸੇਮ ਕਲਰ ਹੈ ਜਿਹੜਾ ਕੈਮਰੇ 'ਚ ਆ ਰਿਹਾ ਹੈਗਾ। ਸੇਮ ਡਿਜ਼ਾਈਨ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ। ਇੱਕ ਇੱਕ ਕਾਫੀ ਕਲਰ ਆ ਗਿਆ ਸੀ, ਇੱਕ ਇਹ ਵਾਲਾ ਕਲਰ ਆ ਗਿਆ, ਇੱਕ ਕਲਰ ਆਪਣੇ ਕੋਲੇ ਹੋਰ ਹੈਗਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਹਾਂਜੀ, ਇੱਕ ਇਹ ਵਾਲਾ ਕਲਰ ਹੈ ਇਹਦੇ 'ਚ ਦੇਖੋ, ਇਹ ਬਲੂ ਕਲਰ ਹੈਗਾ। ਹਾਂਜੀ, ਡਾਰਕ ਬਲੂ ਕਲਰ ਹੈ, ਡਿਜ਼ਾਈਨ ਸੇਮ ਹੋਊਗਾ, ਡਾਰਕ ਬਲੂ ਕਲਰ ਹੈ। ਹਾਂਜੀ, ਰੇਟ ਇਹਨਾਂ ਦਾ ਵੀ ਸਾਢੇ ਛੇ ਸੌ ਰੁਪਏ ਹੈ, ਛੇ ਸੌ ਪੰਜਾਹ ਰੁਪਏ ਰੇਟ ਇਹਨਾਂ ਦਾ ਵੀ। ਹਾਂਜੀ, ਇਹ ਤੁਹਾਨੂੰ ਛੇ ਸੂਟ ਦਿਖਾਤੇ ਮੈਂ ਨਾ ਇਸੇ 'ਚ ਹੀ, ਪਸ਼ਮੀਨੇ 'ਚ ਹੀ। ਇਹ ਏਵੀਟੈਕਸ ਦਾ ਹੈਗਾ ਜੀ ਸਾਰਾ ਪਸ਼ਮੀਨਾ, ਅਤੇ ਇਹਦੇ ਵਿੱਚ ਛੇ ਸੌ ਪੰਜਾਹ ਰੁਪਏ ਰੇਟ ਹੈ ਇਹਦਾ। ਛੇ ਸੂਟ ਆ, ਛੇਆਂ ਦਾ ਛੇ ਸੌ ਪੰਜਾਹ ਰੁਪਏ ਰੇਟ ਹੈ ਜੀ। ਇੱਕ ਸੂਟ ਦਾ ਛੇ ਸੌ ਪੰਜਾਹ ਰੁਪਏ ਰੇਟ ਹੈ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਪਲੀਜ਼ ਸਕਰੀਨਸ਼ਾਟ ਲੈ ਕੇ ਨਾ ਤਾਂ ਆਪਣਾ ਆਰਡਰ ਤੁਸੀਂ ਬੁੱਕ ਕਰਾ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਸੂਟ ਹੈ ਦੇਖੋ, ਇਹ shimar ਤੇ ਆ ਗਿਆ, shimar ਪਸ਼ਮੀਨਾ ਹੈ ਦੇਖੋ, ਡਿਜ਼ਾਈਨ ਇਹਦਾ ਬਹੁਤ ਸੋਹਣਾ ਗਾ, shimar ਪਸ਼ਮੀਨੇ ਦਾ ਸੂਟ ਹੈ ਇਹ। ਇਹਦੇ ਨਾਲ ਜਿਹੜੀ ਬਾਟਮ ਲੱਗੀ ਨਾ ਅਲਪਾਈਨ ਦੀ ਲੱਗੀ ਹੋਈ, ਸੌਰੀ ਪਸ਼ਮੀਨੇ ਦੀ ਲੱਗੀ ਹੋਈ ਹੈ। ਹਾਂਜੀ, ਬਾਟਮ ਪਸ਼ਮੀਨੇ ਦੀ ਲੱਗੀ ਹੋਈ ਹੈ ਪਲੇਨ, ਤੇ ਸ਼ਰਟ ਤੇ ਜਿਹੜਾ ਸ਼ਰਟ ਹੈ ਨਾ ਇਹਦੇ ਵਿੱਚ shimar ਹੈ। ਸ਼ਰਟ ਜਿਹੜਾ ਪਸ਼ਮੀਨਾ ਇਹਦੇ ਵਿੱਚ shimar ਹੈ ਦੇਖੋ, ਇਹਦੇ ਵਿੱਚ ਸ਼ਾਈਨ ਆਊਗੀ ਜੀ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਦੀ। ਕਈ ਭੈਣਾਂ ਕਹਿ ਦਿੰਦੀਆਂ ਖੁੱਭਦਾ ਤਾਂ ਨਹੀਂ, ਖੁੱਭਦਾ ਨਹੀਂ ਜੀ। ਇਹਦੇ ਦੇਖੋ, ਇਹਦੇ ਅੰਦਰ ਨਹੀਂ ਤਾਰ ਹੁੰਦੀ ਗੀ, ਅੰਦਰੋਂ ਦੇਖੋ ਜਮਾਂ ਬਿਲਕੁਲ ਪਲੇਨ ਹੈਗਾ, ਅੰਦਰ ਤੁਹਾਨੂੰ ਕੁਛ ਵੀ ਨਹੀਂ ਦਿਖੇਗਾ, ਇਹਦੇ ਅੰਦਰ ਨਹੀਂ ਤਾਰ ਹੈਗੀ ਬਿਲਕੁਲ ਵੀ।
ਹਾਂਜੀ, ਇਹ ਖੁੱਭਦੇ ਨਹੀਂ ਹੈਗੇ। ਇਹਦਾ ਰੇਟ ਹੈਗਾ ਜੀ ਛੇ ਸੌ ਪੰਜਾਹ ਰੁਪਏ ਇਹਦਾ ਰੇਟ ਹੈ। ਇਹ ਪਹਿਲਾਂ ਅਸੀਂ ਵੇਚੇ ਸੀਗੇ ਅੱਠ ਸੌ, ਨੌ ਸੌ ਇਸ ਰੇਂਜ 'ਚ ਵਿਕੇ ਸੀ। ਇਹ ਦੋ ਸੂਟ ਹੈ, ਜੇ ਕਿਸੇ ਭੈਣ ਨੇ ਦੋ ਸੂਟ ਇੱਕੋ ਜਿਹੇ ਲੈਣੇ ਚਾਹੁੰਦੀਆਂ ਕੋਈ ਵੀ ਭੈਣਾਂ, ਤਾਂ ਇਹ ਦੋ ਸੂਟ ਹੈ ਜੀ ਆਪਣੇ ਕੋਲੇ, ਤੇ ਦੋ ਲੈ ਸਕਦੇ ਹੋ ਤੁਸੀਂ। ਹਾਂਜੀ, ਅਗਲੇ ਸੂਟ ਆਪਾਂ velvet ਦੇ ਦਿਖਾਉਣੇ ਜੋ ਆਪਣੇ ਕੋਲੇ ਅੱਜ ਆਇਆ ਮਾਲ ਨਵਾਂ। ਹਾਂਜੀ, ਆਪਣੇ ਕੋਲੇ ਵੀਹ ਪੱਚੀ ਸੂਟ ਆਏ ਸੀਗੇ ਅੱਜ, ਮੇਰੇ ਹਿਸਾਬ ਨਾਲ ਦਸ ਕੁ ਸੂਟ ਰਹਿ ਗਏ ਜੀ, ਸੇਲ ਹੋ ਗਏ ਸ਼ੋਪ 'ਤੇ। ਵੀਡੀਓ ਪਾਉਣ 'ਚ ਥੋੜ੍ਹੇ ਦੇਰ ਹੋ ਗਏ ਤੇ ਸੇਲ ਹੋ ਗਏ। ਦੇਖੋ, ਇਹ ਡਬਲ ਡਬਲ ਕਲਰ ਸੀਗੇ। ਦੇਖੋ, ਵਧੀਆ ਵਾਲੀ velvet ਹੈਗੀ ਜੀ ਇਹ, ਉਹ ਵਾਲੀ ਨਹੀਂ ਹੈਗੀ ਜਿਹੜੀ ਖੜਮਾ ਜਿਹਾ ਕੱਪੜਾ ਰਹਿੰਦਾ ਹੁੰਦਾ ਨਾ, ਇੱਕ ਤਾਂ ਬਾਹਲਾ ਮੋਟਾ ਜਿਹਾ ਤੇ ਖੜਮਾ ਜਿਹਾ ਕੱਪੜਾ ਹੁੰਦਾ। ਦੇਖੋ, ਪੂਰਾ ਮੁਲਾਇਮ ਕੱਪੜਾ ਹੈਗਾ। ਹਾਂਜੀ, ਲਾਈਨਿੰਗ ਤੁਸੀਂ ਲਾਉਣੇ ਹੋ ਤਾਂ ਲਾਉਣੀ ਚਾਹੁੰਦੇ ਹੋ ਤਾਂ ਲਾ ਸਕਦੇ ਹੋ ਲਾਈਕਰਾ ਦੀ ਲਾਈਨਿੰਗ। ਵੈਸੇ ਤਾਂ ਅਸੀਂ ਲਾ ਲੈ ਲਾ ਦਿੰਦੇ ਹੁੰਦੇ ਹਾਂ ਲਾਈਕਰਾ ਦੀ ਲਾਈਨਿੰਗ। ਜੇ ਨਹੀਂ, ਕਈ ਭੈਣਾਂ ਨਹੀਂ ਲਾਉਣਾ ਚਾਹੁੰਦੀਆਂ ਤਾਂ ਨਾ ਲਾਓ। ਜੇ ਤੁਸੀਂ ਵੈਲ ਦੀ ਵੀ ਲਾਉਣੀ ਚਾਹੁੰਦੇ ਹੋ ਇਹਦੇ ਥੱਲੇ ਤਾਂ ਵੈਲ ਦੀ ਵੀ ਲਾ ਸਕਦੇ ਹੋ। ਹਾਂਜੀ, ਸੂਟ ਬਹੁਤ ਵਧੀਆ, ਦੇਖੋ ਪੂਰਾ ਮੁਲਾਇਮ ਕੱਪੜਾ ਹੈਗਾ, ਕੱਪੜਾ ਵੀ ਪੂਰਾ ਹੋਊਗਾ। ਇਹ ਵਾਲੇ ਇਹਦੇ ਨਾਲ ਸ਼ਾਲ ਹੈ, ਦੇਖੋ ਇਹ ਵਾਲੇ ਸਟਾਲ ਹੈ ਇਹਦੇ ਨਾਲ। ਹਾਂਜੀ, ਦੇਖੋ ਇਹ ਵਾਲੇ ਸਟਾਲ ਹੈ ਇਹਦੇ ਨਾਲ, ਇਸ ਤਰ੍ਹਾਂ ਇਹਦੇ ਬਾਰਡਰ ਬਣਿਆ ਹੋਇਆ। ਹਾਂਜੀ, ਕੱਪੜਾ ਪੂਰਾ ਹੋਊਗਾ। ਇਹਦੇ ਵਿੱਚ ਡਿਜ਼ਾਈਨ ਬਹੁਤ ਹੈਗੇ, ਤੁਹਾਨੂੰ ਦਿਖਾਉਣੇ ਆ। ਹਾਂਜੀ, ਇਹ ਇਹ ਵੀ ਆਪਣੇ ਕੋਲ ਦੋ ਪੀਸ ਹੈ। ਜੇ ਕਿਸੇ ਭੈਣਾਂ ਨੇ ਦੋ ਸੂਟ ਲੈਣੇ ਆ ਤਾਂ ਦੋ ਸੂਟ ਵੀ ਇੱਕੋ ਜਿਹੇ ਲੈ ਸਕਦੇ ਆ। ਹਾਂਜੀ, ਅਗਲਾ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਦੇਖੋ ਕਿੰਨੇ ਸੋਹਣੇ ਪ੍ਰਿੰਟ ਹੈ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ। ਦੇਖੋ, ਇਹ ਡਿਜ਼ਾਈਨ ਵਾਰ-ਵਾਰ ਨਹੀਂ ਮਿਲਦੇ ਹੁੰਦੇ ਜੀ ਆਪਾਂ ਨੂੰ, ਕਈ ਵਾਰੀ ਨਾ ਬਸ ਕਦੇ ਕਦਾਈ ਮਿਲਦੇ ਆ ਇਹੋ ਜਿਹੇ ਪ੍ਰਿੰਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹ ਵਾਲਾ। ਇਹਦੇ ਨਾਲ ਤੁਸੀਂ ਫਰੋਜੀ ਕਲਰ ਦੀ, ਡਾਰਕ ਫਰੋਜੀ ਕਲਰ ਦੀ ਪਾਈਪਿੰਗ ਲਾ ਕੇ ਨਾ ਤੇ ਇਹਦਾ ਇਸੇ ਦਾ ਹੀ ਕੰਮ ਕਰਾ ਕੇ ਗਲੇ ਉੱਪਰ ਬਟਨ ਵਗੈਰਾ ਲਾ ਕੇ ਇੰਨਾ ਸੋਹਣਾ ਸੂਟ ਬਣੂਗਾ ਜੀ, ਬਹੁਤ ਸੋਹਣਾ ਸੂਟ ਬਣੂਗਾ। ਤੁਹਾਨੂੰ ਹਰੇਕ ਕਹੂਗਾ ਵੀ ਭੈਣੇ ਤੂੰ ਤਾਂ ਸੂਟ ਹੀ ਬੜਾ ਸੋਹਣਾ ਤਿਆਰ ਕਰਿਆ, ਇੰਨਾ ਸੋਹਣਾ ਸੂਟ ਬਣਨਾ ਇਹਨੂੰ ਤਿਆਰ ਕਰਕੇ। ਇਹ ਵਾਲਾ ਇਹਦੇ ਨਾਲ ਸਟੋਲ ਹੈ, ਦੇਖੋ। ਹਾਂਜੀ, ਇਹ ਵਾਲਾ ਇਹਦੇ ਨਾਲ ਸਟੋਲ ਹੈਗਾ। ਹਾਂਜੀ, ਇਹਦੇ ਇਹਦੇ 'ਚ ਵੀ ਆਪਾਂ ਨੂੰ ਦੋ ਕਲ ਦੋ ਸੂਟ ਮਿਲ ਜਾਣਗੇ। ਜੇ ਕੋਈ ਭੈਣਾਂ ਦੋ ਸੂਟ ਲੈਣਾ ਚਾਹੁੰਦੀਆਂ ਆਪਦੇ ਲਈ, ਇੱਕ ਆਪਦੀ ਸਿਸਟਰ ਵਾਸਤੇ ਜਾਂ ਆਪਦੀ ਕਿਸੇ ਵੀ ਹੋਰ ਦਰਾਣੀ ਜਠਾਣੀ ਵਾਸਤੇ ਇੱਕੋ ਜਿਹਾ ਸੂਟ ਲੈਣਾ ਚਾਹੁੰਦੀਆਂ ਤਾਂ ਤੁਸੀਂ ਲੈ ਸਕਦੇ ਹੋ। ਇਹਦੇ 'ਚ ਵੀ ਆਪਣੇ ਕੋਲ ਦੋ ਸੂਟ ਹੈਗੇ ਆ। ਹਾਂਜੀ, ਇੱਕ ਕਲਰ ਹੈ, ਦੇਖੋ ਚੜ੍ਹਦੇ ਤੋਂ ਚੜ੍ਹਦਾ ਕਲਰ, ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ, ਦੇਖੋ ਕਿੰਨੇ ਪਿਆਰੇ ਡਿਜ਼ਾਈਨ ਹੈ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਦੇਖੇ ਹੋਣਗੇ। ਵੇਖੋ ਇੰਨੇ ਪਿਆਰੇ ਡਿਜ਼ਾਈਨ ਆਏ ਆ ਇਸ ਵਾਰ। ਹਾਂ, ਸੂਟ ਆਪਣੇ ਕੋਲੇ ਪਹਿਲਾਂ ਵੀ ਆਏ ਸੀ ਪਰ ਇਹ ਡਿਜ਼ਾਈਨ ਨਹੀਂ ਮਿਲੇ ਸੀਗੇ ਜੀ ਆਪਾਂ ਨੂੰ, ਹੁਣ ਬਹੁਤ ਸੋਹਣੇ ਡਿਜ਼ਾਈਨ ਆਏ ਆ। ਦੇਖੋ ਐਂ ਜੀ ਕਰਦਾ ਵੀ ਸਾਰੇ ਬਣਾ ਕੇ ਪਾ ਲਗੇ। ਸਾਡਾ ਤਾਂ ਬਹੁਤ ਜੀ ਕਰਦਾ ਹੁੰਦਾ ਜੀ ਵੀ ਆਹ ਵੀ ਸੂਟ ਸੀ ਕੇ ਪਾ ਲਗੇ, ਆਪਦੇ ਆਹ ਵੀ ਸੀ ਕੇ ਪਾ ਲਗੇ, ਪਰ ਆਪਦੇ ਬਣਾਉਣ ਦਾ ਸਾਡਾ ਟਾਈਮ ਹੀ ਨਹੀਂ ਲੱਗਦਾ। ਬਸ ਹਰੇਕ ਸੂਟ 'ਤੇ ਨੀਤ ਜੀ ਸਿੱਟ ਕੇ ਫਿਰ ਚੁੱਪ ਜਿਹੇ ਕਰਕੇ ਬਹਿ ਜਾਂਦੇ ਹਾਂ। ਦੇਖੋ ਇਹ ਵਾਲਾ ਇਹਦੇ ਨਾਲ ਸਟਾਲ ਹੈਗਾ।
ਇਹ ਇਸ ਤਰ੍ਹਾਂ ਦਾ ਬਾਰਡਰ ਆ ਗਿਆ ਨੀਚੇ। ਹਾਂਜੀ, ਕੱਪੜਾ ਪੂਰਾ ਹੋਊਗਾ, ਬਹੁਤ ਸੋਹਣੇ ਹੈ ਸੂਟ। ਦੇਖੋ, ਜੇ ਤੁਹਾਨੂੰ ਸੂਟ ਪਸੰਦ ਹੈ, ਪਲੀਜ਼ ਸਕਰੀਨਸ਼ਾਟ ਲੈ ਕੇ ਨਾ ਆਪਣਾ ਸੂਟ ਰਖਵਾ ਲਿਆ ਕਰੋ। ਹਾਂਜੀ, ਦੇਖੋ ਇੱਕ ਇਹ ਵਾਲਾ ਡਿਜ਼ਾਈਨ ਆ ਗਿਆ, ਬਿਲਕੁਲ ਬਰੀਕ ਪ੍ਰਿੰਟ। ਜਿਹੜੀ ਮੇਰੀ ਭੈਣ ਕੋਈ ਡਾਰਕ ਸੂਟ ਬਣਾਉਣਾ ਚਾਹੁੰਦੇ ਆ ਨਾ, ਆਹ ਦੇਖੋ ਕਿੰਨਾ ਪਿਆਰਾ ਸੂਟ ਹੈਗਾ। ਬਲੈਕ ਕਲਰ ਹੈ ਜੀ ਇਹ ਵਾਲਾ, ਬਲੈਕ ਕਲਰ 'ਚ ਹੈ। ਦੇਖੋ ਬਰੀਕ ਪ੍ਰਿੰਟ, ਬਿਲਕੁਲ ਬਰੀਕ ਪ੍ਰਿੰਟ, ਸਾਰੇ ਕਲਰ ਦੀ ਬੂਟੀਆਂ, ਫਰੋਜੀ, ਪਿੰਕ, ਯੈਲੋ ਹਨਾ, ਰੈੱਡ ਆ ਗਿਆ ਵਿੱਚ, ਜਿਵੇਂ ਸਟਾਲ ਦੇ ਵਿੱਚ ਆ ਦੇਖੋ ਰੈੱਡ ਔਰੇਂਜ ਆ ਗਿਆ, ਗ੍ਰੀਨ ਕਲਰ ਆ ਗਿਆ, ਸਾਰੇ ਕਲਰ ਦੀਆਂ ਬੂਟੀਆਂ ਵਿੱਚ। ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਇਹ ਵੀ ਬਿਲਕੁਲ ਬਰੀਕ ਪ੍ਰਿੰਟ ਹੈ। ਇਹ ਆਹ ਵਾਲਾ ਵੀ ਆਫ ਵਾਈਟ ਆ ਗਿਆ ਜੀ, ਵਿੱਚ ਆਫ ਵਾਈਟ ਆ ਗਿਆ, ਵਿੱਚ ਗ੍ਰੀਨ ਸ਼ੇਡ ਜਿਹਾ ਆ ਗਿਆ, ਵਿੱਚ ਗ੍ਰੇ ਆ ਗਿਆ ਹਨਾ। ਆਹ ਵੀ ਬਹੁਤ ਪਿਆਰਾ ਕਲਰ। ਇਹਨੂੰ ਇਸ ਇਹ ਵਾਲੇ ਸੂਟ ਨੂੰ ਤਾਂ ਕੋਈ ਵੀ ਪਾ ਸਕਦੀ ਹੈ ਭੈਣ, ਭਲਾਂ ਤੇ ਕੋਈ ਪੱਚੀ ਪੱਚੀ ਤੀਹ ਸਾਲਾਂ ਦੀ ਪਾ ਲੇ ਅਤੇ ਭਲਾਂ ਦੀ ਕੋਈ ਚਾਲੀ ਪੰਤਾਲੀ ਸਾਲਾਂ ਦੀ ਲੇਡੀਜ਼ ਪਾ ਲੇ, ਕੋਈ ਮਰਜ਼ੀ ਪਾ ਸਕਦੀ ਹੈ ਸੂਟ ਨੂੰ ਵੀ, ਇੰਨਾ ਵਧੀਆ ਹੈਗਾ। ਆਹ ਵੀ ਵੇਖੋ ਕੁੜੀਆਂ ਵਾਸਤੇ ਗਰਲਿਸ਼ ਲੁੱਕ, ਦੇਖੋ ਕਿੰਨਾ ਪਿਆਰਾ ਸੂਟ ਹੈ ਹਨਾ। ਕਾਲਜ ਜਾਣਾ ਜਾਂ ਕਿਤੇ ਵੀ ਜਾਣਾ ਕੁੜੀਆਂ ਪਾ ਸਕਦੀਆਂ, ਅਤੇ ਭਲਾਂ ਦੀ ਕੋਈ ਮੈਰਿਡ ਪਾ ਲੇ, ਭਲਾ ਅਨਮੈਰਿਡ ਪਾ ਲੇ, ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਕੁੜੀਆਂ ਵਾਲਾ ਵੀ ਹੈ ਜੀ, ਆਂਟੀਆਂ ਵਾਲੇ ਨਹੀਂ, ਕੁੜੀਆਂ ਇਹਨਾਂ ਨੂੰ ਤਾਂ ਕਹਿ ਦਿੰਦੀਆਂ ਕੁੜੀਆਂ, ਇਹ ਆਂਟੀਆਂ ਵਾਲੇ। ਦੇਖੋ ਇਹ ਆਂਟੀਆਂ ਵਾਲੇ ਹੈ ਜੀ, ਵਾਕਈ ਆਂਟੀਆਂ ਵਾਲੇ ਆ ਇਹ। ਆਹ ਵਾਲੇ ਸੂਟ ਕੁੜੀਆਂ ਵੀ ਪਾ ਸਕਦੀਆਂ। ਹਾਂਜੀ, ਇਹ ਤਾਂ ਚਾਲੀ ਪੰਤਾਲੀ ਸਾਲ ਦੀ ਲੇਡੀਜ਼ ਪਾ ਸਕਦੀ ਹੈ। ਦੇਖੋ ਇਹ ਵਾਲਾ ਸੇਮ ਹੀ ਕਲਰ ਆ ਗਿਆ। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਦੋ ਸੂਟ ਆਪਣੇ ਕੋਲ ਇਹਦੇ ਨਾਲ ਦੇ ਦੋ ਸੂਟ ਆ। ਦੇਖੋ ਜੇ ਕਿਸੇ ਨੇ ਦੋ ਸੂਟ ਲੈਣੇ ਆ ਤਾਂ ਇਹ ਲੈ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਕਲਰ ਆ ਗਿਆ। ਦੇਖੋ ਕਲਰ ਵੇਖੋ ਕਿੰਨੇ ਪਿਆਰੇ, ਚੜ੍ਹਦੇ ਤੋਂ ਚੜ੍ਹਦੇ ਕਲਰ ਦੇਖੋ ਕਿੰਨੇ ਪਿਆਰੇ ਕਲਰ ਹੈ, ਕਿੰਨੇ ਪਿਆਰੇ ਡਿਜ਼ਾਈਨ ਹੈ। ਕੋਈ ਸੂਟ ਨਹੀਂ ਜੀ ਛੱਡਣ ਵਾਲਾ, ਇੰਨੇ ਸੋਹਣੇ ਲੱਗਣੇ ਆ ਪਾਏ ਸੂਟ ਇਹ। ਜਿਵੇਂ velvet ਦੇ ਸੂਟ ਤਾਂ ਹੋਰ ਹੀ ਲੱਗਦੇ ਹੁੰਦੇ ਨਾ, ਕਈ ਵਾਰੀ ਕੱਪੜਾ ਇੱਦਾਂ ਦਾ ਆਉਂਦਾ ਜੀ, ਪਹਿਲਾਂ ਆਉਂਦੇ ਸੀਗੇ ਮੋਟੇ ਜਿਹੀ velvet ਤੇ ਉਹ ਨਾ ਇੰਨਾ ਮੋਟਾ ਲੱਗਦਾ ਸੀ ਪਾਇਆ ਵੀ ਸੂਟ ਬੰਦਾ ਇੰਨਾ ਮੋਟਾ ਲੱਗਦਾ ਸੀ, ਉਹ 'ਚ ਉਹ ਖੜਮਾ ਜਿਹਾ ਕੱਪੜਾ ਹੁੰਦਾ ਸੀ। ਇਹ ਉਸ ਤਰ੍ਹਾਂ ਨਹੀਂ, ਦੇਖੋ ਇਹ ਪੋਲਾ ਕੱਪੜਾ, ਬਿਲਕੁਲ ਮੁਲਾਇਮ ਹੈ ਕੱਪੜਾ, ਵੇਖੋ ਇਸ ਤਰ੍ਹਾਂ ਬਿਲਕੁਲ ਮੁਲਾਇਮ ਹੈ। ਡਿਜ਼ਾਈਨ ਪ੍ਰਿੰਟ ਵੀ ਬਹੁਤ ਸੋਹਣਾ ਇਹਦਾ। ਹਾਂਜੀ, ਇਹ ਵਾਲਾ ਬਰਾਊਨ ਜਿਹੀ ਸ਼ੇਡ 'ਚ ਪੈ ਜਾਂਦਾ ਇਹ ਕਲਰ, ਬਰਾਊਨ ਬਰਾਊਨ ਸ਼ੇਡ ਜਿਹੀ 'ਚ ਪੈ ਜਾਂਦਾ ਦੇਖੋ। ਹਾਂਜੀ, ਆਹ ਵਾਲਾ ਇਹਦੇ ਨਾਲ ਸਟੋਲ ਹੈ, ਦੇਖੋ ਬਹੁਤ ਸੋਹਣਾ ਸਟੋਲ ਵੀ ਬਹੁਤ ਸੋਹਣਾ ਹੈਗਾ, ਆਲ ਓਵਰ ਹੈ ਦੇਖੋ ਸੂਟ, ਨਾਲ ਦੇ ਸਟੋਲ ਆ। ਹਾਂਜੀ, ਇੱਕ ਇਹ ਵਾਲਾ ਸੂਟ ਆ ਗਿਆ ਆਪਣੇ ਕੋਲੇ, ਇਹ ਬਲੂ ਕਲਰ ਆ ਗਿਆ, ਦੇਖੋ ਬਲੂ ਕਲਰ ਕਲਰ ਆ ਗਿਆ। ਇਹਦੇ ਵਿੱਚ ਆਹ ਤਿਤਲੀ ਜੀ ਬਣੀ ਹੋਈ ਹੈ ਜੀ, ਦੇਖੋ ਤਿਤਲੀ ਵੀ ਨਹੀਂ, ਇਹ ਪਤਾ ਨਹੀਂ ਕੀ ਬੂਟੀ ਜੀ ਬਣੀ ਹੋਈ ਹੈ। ਇਹ 'ਚ ਯੈਲੋ ਕਲਰ ਹੈ, ਜਿਵੇਂ ਆਪਾਂ ਇਹਨੂੰ ਯੈਲੋ ਕਲਰ ਦਾ ਇਹ 'ਤੇ ਕੰਮ ਕਰਕੇ ਨਾ ਯੈਲੋ ਕਲਰ ਦਾ, ਤਾਂ ਇਹਨੂੰ ਯੈਲੋ ਕਲਰ ਹਾਈਲਾਈਟ ਕਰਕੇ ਬਹੁਤ ਸੋਹਣਾ ਸੂਟ ਬਣੂਗਾ। ਦੇਖੋ ਆਹ ਕਲਰ ਹੈ ਇਹ ਵਾਲਾ। ਹਾਂਜੀ, ਜੇ ਤੁਸੀਂ ਆਪ ਸਟਿਚ ਆਪਦੇ ਟੇਲਰ ਤੋਂ ਸਟਿਚ ਕਰਵਾਉਣਾ ਚਾਹੁੰਦੇ ਆ ਤਾਂ ਉੱਥੋਂ ਕਰਵਾ ਸਕਦੇ ਆ, ਜੇ ਤੁਸੀਂ ਆਪਣੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਆਪਣੇ ਤੋਂ ਵੀ ਕਰਵਾ ਸਕਦੇ ਹੋ। ਹਾਂਜੀ, ਬਹੁਤ ਸੋਹਣਾ ਸੂਟ ਤਿਆਰ ਹੁੰਦੇ ਆ ਇਹ। ਹਾਂਜੀ, ਇਹਨਾਂ ਦੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਹੈਂ ਇੰਨੇ ਸਸਤੇ ਸੂਟ।
ਦੇਖੋ, ਇਹਦਾ ਰੇਟ ਹੈਗਾ ਜੀ ਤਿੰਨ ਸੌ ਪੰਜਾਹ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਇੱਕ ਸੂਟ ਦਾ ਸ਼ਿਪਿੰਗ ਖਰਚਾ ਸੱਠ ਰੁਪਏ ਪੈਂਦਾ ਜੀ। ਕਈ ਭੈਣਾਂ ਪੁੱਛਦੀਆਂ ਹੁੰਦੀਆਂ, ਦੀਦੀ ਕਿੰਨਾ ਸ਼ਿਪਿੰਗ ਚਾਰਜ ਕਿੰਨਾ? ਇੱਕ ਸੂਟ ਦਾ ਸੱਠ ਰੁਪਏ ਹੈ ਜੀ। ਦੇਖੋ, ਤੇ ਇਹ velvet ਦੇ ਸੂਟ ਨਾ ਥੋੜ੍ਹੇ ਜਿਹੇ ਹੌਲੇ ਹੁੰਦੇ ਆ ਜੀ, ਇਹ ਤਿੰਨ ਸੂਟ ਚੜ੍ਹ ਜਾਂਦੇ ਹੈਗੇ ਆ ਦੋ ਕਿਲੋ weight 'ਚ, ਤਾਂ ਇੱਕ ਸੌ ਵੀਹ ਰੁਪਏ 'ਚ ਤਿੰਨ ਸੂਟ ਪਹੁੰਚ ਜਾਣਗੇ ਤੁਹਾਡੇ ਘਰ। ਹਾਂਜੀ, ਸ਼ਿਪਿੰਗ ਚਾਰਜ ਸੱਠ ਰੁਪਏ ਇੱਕ ਸੂਟ ਦੇ ਹੈ। ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਡੇ ਘਰ ਸੂਟ ਪਹੁੰਚ ਜਾਣਗੇ। ਸੂਟ ਉਦੋਂ ਹੀ ਅਸੀਂ, ਜਦੋਂ ਤੁਸੀਂ ਆਰਡਰ ਕਰਨਾ, ਪਲੀਜ਼ ਪੇਮੈਂਟ ਕਰਕੇ ਅਸੀਂ ਬਾਅਦ 'ਚ ਪਾਰਸਲ ਲਾਉਣੇ ਹੈਗੇ ਆ। ਕਈ ਭੈਣਾਂ ਕਹਿ ਦਿੰਦੀਆਂ, ਦੀਦੀ ਤੁਸੀਂ ਪਾਰਸਲ ਲਾ ਦਿਓ, ਪੇਮੈਂਟ ਅਸੀਂ ਕਰ ਦਾਂਗੇ ਕਰ ਦਾਂਗੇ। ਪਲੀਜ਼ ਉਦੋਂ ਹੀ ਸੂਟ ਤੁਹਾਡਾ ਰੱਖਿਆ ਜਾਊਗਾ ਜਦੋਂ ਤੁਹਾਡੀ ਪੇਮੈਂਟ ਆ ਜਾਊਗੀ। ਹਾਂਜੀ, ਦੇਖੋ, ਬਹੁਤ ਸੋਹਣੇ ਸੂਟ ਹੈ। ਜੇ ਕਿਸੇ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋ ਜੀ। ਤਿੰਨ ਸੌ ਪੰਜਾਹ ਰੁਪਏ ਸੂਟ ਦਾ ਰੇਟ ਹੈਗਾ, ਸੱਠ ਰੁਪਏ ਸ਼ਿਪਿੰਗ ਚਾਰਜਸ ਹੁੰਦਾ ਜੀ। ਤਿੰਨ ਤਿੰਨ ਸੂਟ ਇਹ ਦੋ ਕਿਲੋ weight 'ਚ ਤਿੰਨ ਚਾਰ ਸੂਟ ਚੜ੍ਹ ਜਾਂਦੇ ਜੀ velvet ਦੇ, ਕਿਉਂਕਿ ਇਹ ਹੌਲਾ ਹੁੰਦਾ ਕੱਪੜਾ। ਹਾਂਜੀ, ਤਿੰਨ ਚਾਰ ਸੂਟ ਚੜ੍ਹ ਜਾਂਦੇ ਆ। ਇੱਕ ਸੌ ਵੀਹ ਰੁਪਏ 'ਚ ਤੁਹਾਡੇ ਕੋਲ ਤਿੰਨ ਚਾਰ ਸੂਟ ਪਹੁੰਚ ਜਾਣਗੇ ਜੇ ਤੁਸੀਂ ਇਹ ਵਾਲਾ ਸੂਟ ਆਰਡਰ ਕਰਨਾ ਤਾਂ। ਹਾਂਜੀ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਅੱਜ ਵਾਲੇ ਸੂਟ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਅਤੇ ਜੇ ਕੋਈ ਵੀ ਸੂਟ ਭੈਣ ਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਲਦੀ ਤੋਂ ਜਲਦੀ ਆਰਡਰ ਕਰੋ। ਹਾਂਜੀ, ਇੱਕ ਅਗਲੀ ਵੀਡੀਓ ਤੁਹਾਡੇ ਲਈ ਅਸੀਂ ਲੈ ਕੇ ਆਵਾਂਗੇ ਕੁਝ ਆਫਰ ਵਾਲੀ ਵੀਡੀਓ। ਜੋ ਸਾਡੇ ਕੋਲ ਸਿੰਗਲ ਸਿੰਗਲ ਸੂਟ ਰਹਿ ਜਾਂਦੇ, ਤੁਹਾਨੂੰ ਪਤਾ ਕਿ ਅਸੀਂ ਉਹਦੀ ਵੀਡੀਓ ਇੱਕ ਜ਼ਰੂਰ ਪਾਉਣੇ ਹੁੰਦੇ ਆ, ਉਹ ਤੁਹਾਡੇ ਲਈ ਬਹੁਤ ਜਲਦੀ ਲੈ ਕੇ ਆਵਾਂਗੇ। ਅੱਜ ਦੇ ਲਈ ਬਸ ਇੰਨਾ ਹੀ, ਸਤਿ ਸ਼੍ਰੀ ਅਕਾਲ।